ਦੋਸਤੋ ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲਾਇਨ ਦੋਸਤੋ ਬੜਾ ਹੀ ਮੈਂ ਕਹਿੰਦਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ ਦਾ ਚੱਲਦਾ ਪਿਆ ਹੋਇਆ ਹੈ ਕਿ ਦੇਖੋ ਸਾਡੇ ਭਾਰਤ ਦੀ ਬੇਟੀ ਸਾਡੇ ਭਾਰਤ ਦੀ ਧੀ ਕੰਗੜਾ ਮੋਤ ਜਿਹੜੀ ਹਿਮਾਚਲ ਮੰਡੀ ਤੋਂ ਐਫਪੀ ਹੈ ਦੋਸਤੋ ਕਾਹਦਾ ਵਾਕਿਆ ਚੰਡੀਗੜ੍ਹ 에ਰਪੋਰਟ ਦੇ ਉੱਤੇ ਮੈਂ ਇਹ ਚਿੰੰਦਾਵਾਦ ਕੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਫ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਫ ਨਹੀਂ ਹੈ ਤੇ ਅਸੀਂ ਲੋਕ ਆਪਣੇ ਆਪ ਨੂੰ ਸ਼ੇਫ ਕਿੱਥੋਂ ਗਿਆਗੇ ਬੜਾ ਹੀ ਦੁੱਖ ਲਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਦਾਂ ਸਾਡੀ ਐਮਪੀ ਕੰਨਾ ਰਮੋਦ ਦੇ ਭਾਰਤ ਦੀ ਗੇੜੀ ਤੇ ਕਿਦਾਂ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਨਾ ਸੀਆਈਆਸ ਆਫ ਦੀ ਕੌਨਸਟੈਂਟ ਹੁੰਦੀ ਉਹਦੇ ਕੋਲ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਵਿਚਾਰਧਾਰਾ ਸੀ ਜਿਉਂ ਉਹਦੇ ਕੋਲ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇਰਾ ਜ਼ਿੰਮੇਵਾਰ ਕੌਣ ਹੁੰਦਾ ਦੋਸਤੋ ਕੰਗਣਾ ਨੋਟ ਸਾਡੇ ਭਾਰਤ ਦੀ ਟੀ ਸਾਡੇ ਭਾਰਤ ਦੀ ਬੇਟੀ दोस्तों मेरी एक गाल है मैं गलू तो पता है मेरी गाल पूरा मैं कहना सोशल मीडिया पर दो तो, जे ती वाकई सच्चे देश भगत हो देश प्रेमी हो एक एम पी कंगना रनौत हमला होना बहुत वीडी गए तो हिंदुस्तान हिंदु हिंदु पूरा, पूरा वर्ल्ड तेरे साथ है जेड़े दुश्मन ने जेड़ दुश्मन सोच रहे हैं जे खाली कट्टवादी लोग ਜਿਹੜੇ ਸੋਚਦੇ ਨੇ ਹਮੇਸ਼ਾ ਇਹ ਨਾ ਤੇ ਹਮਲੇ ਕੀ ਤਿਆਰ ਕਰਨ ਨੂੰ ਮਾਰਿਆ ਜਾਵੇ ਦੋਸਤੋ ਸ਼ੇਰਨੀ ਹੈ ਸ਼ੇਰਨੀ ਕੰਗਲਾ ਮੋਤ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰਨੀ ਨੂੰ ਸਪੋਰਟ ਰਹਿਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਡੱਟ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ ਕੰਗਲਾ ਮੋਤ ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ कि भारत की बेटी हिमाचल की बेटी हम आपके साथ हैं फिर मजा आऊगा दोस्तों गल शुरू करिए आप बड़ा-बड़ा विचार देखो मेरी सोशल मीडिया के मेरे पेज से कि मैं ही देखो गलत कमेंट गलत धमकिया देते जानो मार लखा फोन आ रोज का पर शेर परवाह नहीं करता ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਕਮਨਰ ਮੋਤੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿਤੋਂ ਸੇਫ ਆ ਅਸੀਂ ਲੋਗ ਕਿਤੋਂ ਸੇਫ ਹੈ ਜਿਹੜੀ ਇੰਨੀ ਵੱਡੀ ਇੰਨਾ ਵੱਡਾ ਅਹੁਦਾ ਐਮਪੀ ਹੈ ਕਿਤੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬੰਨਣਾ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਮੋਤ ਦੀ ਅਸੀਂ ਬੰਨਣਾ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕੀ ਪੂਰੇ ਭਾਰਤ ਦੇ ਵਿੱਚ ਕੰਨਾਂ ਰੋ ਦਾ ਸਾਦਿਓ ਔਰ ਜਿਨੇ ਥੱਪੜ ਮਾਰਿਆ ਉਹਦਾ ਵਾਦੋਵਾਦ ਵਿਰੋਧ ਕਰੋ ਔਰ ਨੂੰਮੋਦੀ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਫਰੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਭਗਤ ਹੈ ਇਹ ਉਹ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ ਹਰਿਆਣਾ ਲਈ ਆਪਣੇ ਮੱਧ ਪ੍ਰਦੇਸ਼ ਲਈ ਆਪਣੇ ਭਾਰਤ ਲਈ ਹਰ ਵਕਤ ਜਾਨ ਦੇਨ ਨੂੰ ਤਿਆਰ ਹੈ ਦੋਸਤੋ ਗੱਲ ਸ਼ੁਰੂ ਕਰਦੇ ਆਪਾਂ ਕਿ ਦੇਖੋ ਕਾਲ ਵੀ ਕਿੰਨੀ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਵੀ ਹੈ ਕਿ ਕਮਣਾ ਰੋਨ ਥੱਪੜ ਮਾਰੇ ਕੋਚ ਤੱਕੜਵਾ ਬੀਸ ਨਾ ਕੋਚ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸਰਵਣ ਦੇਖੋ ਕਿਦਾਂ ਸਮਰਥਨ ਕਰ ਰਹੇ ਨੇ ਕਿਦਾਂ ਉਹ ਸੀਆਈਐਸ ਆਫ ਬੀ ਇਹ ਜਿਹੜੀ ਲੇਡੀਆਂ ਹੈ ਜਿਹੜੀ ਪੁਲਿਸ ਅਫਸਰ ਜੀ ਉਹਦਾ ਉਹਦਾ ਉਹ ਅਸਮਰਥਨ ਕਰ ਰਹੇ ਨੇ ਮੈਂ ਕਹਿੰਦਾ ਕਿਸਾਨ ਭਰਾਵੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਐ ਇਸ ਦਲ ਦੀ ਸ਼ਰਮ ਆਣੀ ਚਾਹੀਦੀ ਜਿਹੜੇ ਕੱਟੜਵਾਦੀ ਲੋਕ ਬਾਰ ਉਸ ਤੋਂ ਮਰਥਨ ਕਰ ਰਹੇ ਨੇ ਕਿਉਂ ਐਮਪੀ ਆ ਸਾਡੇ ਸਾਡੇ ਦੇਸ਼ ਦੀ ਐਮਪੀ ਐ ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ 6 ਮਿੰਟ ਤੋਂ ਉੱਪਰ ਵਾਕਿਆ ਹੋ ਗਿਆ ਅਰੇ ਤੁਸੀਂ ਬਾਦਰ ਘੇਰ ਕੇ ਬੈਠੇ ਹੋ ਇਹਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਸਾਡੇ ਵਪਾਰ ਨੂੰ ਨੁਕਸਾਨ ਨਹੀਂ ਹੁੰਦਾ ਤੁਸੀਂ ਦੇਖੋ ਮੈਂ ਕਿਹੜਾ ਸਰਕਾਰਾਂ ਵੀ ਦੇਖੋ ਕਿੰਦਾ ਚੁੱਪ ਹੈ ਚਲੋ ਸੈਂਟਰ 'ਚ ਬੈਠੀ ਪਾਸ ਪਾਸ ਸਰਕਾਰ ਹੈ ਪਰ ਆਟ ਪਾਸ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ ਜਦ ਕੀ ਉਹ ਕੀ ਸੀ ਭਾਜਪਾ ਦੀ ਐਮਪੀ ਸੀ ਤੋਂ ਲੈ ਨਾ ਉਹ ਇੱਕ ਵੀ ਮੰਤਰੀ ਪਾਸ ਪਾਸ ਸਰਕਾਰ ਦਾ ਇੱਕ ਵੀ ਲੀਡਰ ਇੱਕ ਵੀ ਬੰਦਾ ਭਾਰਤ ਦਾ ਕੋਈ ਵੀ ਕੰਗਨਾ ਦੇ ਸਮਰਥਨ ਚ ਨਹੀਂ ਬੋਲਿਆ ਕਿਉਂ ਆਪਾ ਪੰਜਾਬ ਚ ਰਹਿੰਦੇ ਆ ਆਪਾ ਭਾਰਤ ਚ ਰਹਿੰਦੇ ਆ ਆਪਾਂ ਹੀ ਬਾਦੂ ਚ ਰਹਿੰਦੇ ਆ ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ ਆਪਾਂ ਕਿਉਂ ਨਹੀਂ ਸਮਰਥਨ ਕਰਦੇ ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ ਮੈਂ ਇੱਕ ਦੇਸ਼ ਭਗਤਾਂ ਹਿੰਦੂਸਤਾਨੀ ਆ ਮੈਂ ਭਾਰਤ ਦਾ ਵਾਸੀ ਆ ਮੈਂ ਕੰਗਨਾ ਰਣੋ ਦੀ ਸਪੋਰਟ ਕਰਦਾ ਮੇਰਾ ਭਾਰਤ ਸਪੋਰਟ ਕਰੇਗਾ ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ ਜੇਲਬ ਮੇਰੀ ਹਿੱਕ ਪੜਦੀ ਟੀ ਨੂੰ ਕੰਗਨਾਰ ਲੋਕ ਨੂੰ ਪਿਆਰ ਕਰਦਾ ਵਾ ਉਹ سپورਟ ਕਰਨਗੇ ਪੂਰੀ ਪੂਰੀ ਪੈਕ ਨਾ ਸੋਸ਼ਲ ਮੀਡੀਆ ਪਰ ਹੀ ਆਏਗੀ ਕੰਗਨਾਰ ਲੋਕ ਹਮ ਤੁਹਾਰੇ ਸਾਥ ਹੈ ਇਦਾਂ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ ਬੜੀ ਸ਼ਰਮਨਾਕ ਦਾ ਲੈ ਬੀਜੇਪੀ ਲੀਡਰਾਂ ਲਈ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਵਾ ਔਰ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ ਫਿਰ ਮੈਂ ਗੱਲ ਕਰਦਾ ਵਾ

ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਪਰ ਤੁਹਾਡਾ ਸਾਥ ਦੇਣਾ ਜਦੋਂ ਧੁਖਣਾ ਰੋਤਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ ਤੁਹਾਡੀ ਪਾਰਟੀ ਦੀ ਫਰਕਰ ਹੈ ਔਰ ਤੁਹਾਨੂੰ ਸੀਟ ਜਿਤਾਈ ਹੈ ਤੁਹਾਨੂੰ ਸੀਟ ਦਿੱਤੀ ਹੋਵੇ ਜਿੱਤ ਕੇ ਮੰਡੀ ਦੀ ਤੁਸੀਂ ਹਜੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ ਅਸੀਂ ਕਹਿੰਦੇ ਆਂ ਅਸੀਂ ਚਾਹੁੰਦੇ ਆਂ ਮੈਂ ਦੇਸ਼ ਭਗਤ ਆ ਮੈਂ ਆਪਣੇ ਦੇਸ਼ ਲਈ ਖੋਲਦਾ ਮੈਂ ਆਪਣੇ ਦੇਸ਼ ਲਈ ਆਪਣੇ ਦੇਸ਼ ਦੇ ਹੱਕਾਂ ਲਈ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬੰਦਾ ਹੱਕ ਮੇਰੇ ਪੰਜਾਬ ਨੂੰ ਮੇਰਾ ਬੰਦਾ ਹੱਕ ਹਮੇਸ਼ਾ ਮਿਲਦਾ ਰਵੇ ਕੁਛ ਟੱਕੜਾ ਵੀ ਪੋਰ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੀਰਾਂ ਸਭ ਤੋਂ ਕੀ ਆਦੇ ਮੇਰੇ ਰੰਦੇ ਆ ਕਾਲੇ ਪਿੱਛੇ ਜਿਹੜੇ ਲੋਕ ਇੱਥੇ ਨਿੱਕ ਨੂੰ ਗੁੰਮਰਾਹ ਕਰਦੇ ਅਸੀਂ ਤਾਂ ਪੈਸੇ ਦੀ ਲਾਜਾਂ ਦੇ ਦਿੱਤੇ ਮੈਂ ਇੱਕ ਚੀਜ਼ ਕਹਿਣਾ ਚਾਹਾਂ ਦੋਸਤੋ ਇੱਕ ਤਾਕਤ ਹਿੰਦੂ ਹੋ ਜੋ ਹਿੰਦੂ ਬਣ ਤਾਕਤ ਬਣ ਜੋ ਇਹ ਚਨਾਬ ਦੇ ਵਿੱਚ ਹਿੰਦੂਆਂ ਨੇ ਇੱਕ ਲਈ ਤਾਕਤ ਨਹੀਂ ਨਹੀਂ ਲਖਾਈ ਕਿ ਜਿਵੇਂ ਸਾਨੂੰ ਦਿਖਾਣੀ ਕਰਦੀ ਸੀ ਔਰ ਮੈਂ ਵਿਸ਼ਵਾਸ ਚਾਹਨਾ ਤੁਹਾਡਾ ਦੋਸਤੋ ਤੁਹਾਡਾ ਪਿਆਰ ਚਾਹਨਾ ਕਿ ਜਦ ਤੱਕ ਹਿੰਦੂ ਇਕ ਹੈ ਅਸੀਂ ਸਾਰਨਾ ਵੱਡੀ ਤਾਕਤ ਆ ਔਰ ਇੱਕ ਤਾਕਤ ਜੀ ਹੋ ਕੇ ਦਿਖਾਣੀ ਹੈ ਔਰ ਜਾਂਦੇ ਵਾਰੀ ਮੈਂ ਇੱਕ ਬੇਨਤੀ ਕਰਦਾ ਹਾਂ ਦੋਸਤੋ ਜਿਹੜਾ ਵੀ ਵਰਕਰ ਜਿਹੜਾ ਵੀ ਭਾਰਤ ਦਾ ਬੇਟਾ ਬੇਟੀ ਜਿਹੜਾ ਵੀ ਬਜ਼ੁਰਗ ਤਦਨਾ ਔਰ ਨੋਤ ਨਾਲ ਪਿਆਰ ਕਰਦਾ ਵੇ ਇੱਕ ਜੀ ਲਿਖੇ ਕੰਗਨਾਰ ਨੋਤ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਔਰ ਇੱਕ ਜੀ ਮੈਂ ਹੋਰ ਕਿਣਾ ਚਾਹਾਂ ਜਾਂਦੇ ਜਾਂਦੇ ਕੀ ਜਿਹੜੀ ਸੀ ਐਸਯੂਸੀਆ ਯੂਸੀ ਦੀ ਜਵਾਨ ਸੀਗੀ ਜਿਹਦੀ ਕੱਟੜਵਾਦੀ ਸੋਚ ਸੀਗੀ ਦੇਖੋ ਉਸ ਕੋਲੀ ਕੱਟੜਵਾਦੀ ਸੋਚ ਪਹਿਲਾ ਭਾਰਤ ਸਰਕਾਰ ਨੂੰ ਜਾਂ ਇਜੰਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ ਔਰ ਉਹਦਾ ਪੂਰੇ ਪੰਜਾਬ ਚ ਨਹੀਂ ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ੇਰਸਾਨੀ ਹਰ ਹਿੰਦੂ ਜਿਹੜਾ ਕਮਣਾ ਔਰ ਨੋਦ ਨੂੰ ਪਿਆਰ ਕਰਦਾ ਉਸ ਦਾ ਵਿਰੋਧ ਕਰੇ ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਗਰੇਡੀਸ ਕਿ ਗਈ ਜਿਹਨੇ ਕਮਣਾ ਔਰ ਨੋਦ ਤੇ ਥੱਪੜ ਮਾਰਿਆ ਸੀਐਸ ਦੀ ਉਹਦੇ ਪੂਰੇ ਪੰਜਾਬ ਦੇ ਵਿਰੋਧ ਕੀਤਾ ਜਾਵੇ ਔਰ ਉਹਦੇ ਪੁੱਤਰੇ ਸਾਰੇ ਜਾਨ